ਦੋਸਤੋ, ਜਿਹੜੀ ਉੱਪਰ ਵੀਡੀਓ ਚੱਲਦੀ ਪਈ ਹੈ ਨਾ, ਇਹਨੂੰ ਦੇਖ ਕੇ ਲਾਹਨਤਾਂ ਜ਼ਰੂਰ ਪਾਈਓ। ਆ ਪਿੱਛੇ ਇਹ ਕਣਕ ਵੱਢੀ ਆ ਤੇ ਜਿਹੜੇ ਕਣਕ ਦੇ ਆ ਫੂਸ ਜਿਹਾ ਹੁੰਦਾ, ਉਹਨੂੰ ਅੱਗ ਲਾਈ ਆ। ਪਹਿਲੀ ਗੱਲ ਆ, ਜਿਹੜੀ ਰੋਡ ਤੇ ਪੈਲੀ ਆ ਉਹਨੂੰ ਕਦੇ ਵੀ ਅੱਗ ਨਹੀਂ ਲਾਣੀ ਚਾਹੀਦੀ। ਆ ਤੁਸੀਂ ਆਪ ਹਿਸਾਬ ਲਾ ਲਓ, ਛੋਟਾ ਜਿਹਾ ਬੱਚਾ ਜਵਾਕ, ਨਾਲ ਇੱਕ ਉਹਦੀ ਪਤਾ ਨਹੀਂ ਦਾਦੀ ਆ ਜਾਂ ਮਾਂ ਵਾ ਕੌਣ ਆ, ਤੇ ਨਾਲ ਇੱਕ ਆਦਮੀ ਆ। ਹੁਣ ਤੁਸੀਂ ਆਪ ਹਿਸਾਬ ਲਾਵੋ, ਇਹ ਇਹਨਾਂ ਤੇ ਤਿੰਨ ਸੌ ਦੋ ਦਾ ਪਰਚਾ ਨਹੀਂ ਹੋਣਾ ਚਾਹੀਦਾ। ਆਪਾਂ ਤਾਂ ਬੜੀ ਅਰਦਾਸਾਂ ਕਰਦੇ ਆ, ਜਦੋਂ ਰੱਬ ਗੜੇ ਪਾਉਂਦਾ ਜਾਂ ਮੀਂਹ ਪਾਉਂਦਾ ਜਾਂ ਨੇਰ ਚਲਾਉਂਦਾ ਤਾਂ ਰੱਬ ਅੱਗੇ ਅਰਦਾਸ ਕਰੀਦੀ ਆ, ਰੱਬਾ ਕਣਕਾਂ ਪੱਕੀਆਂ ਪਈਆਂ, ਝੋਨੇ ਪੱਕੇ ਪਏ ਆ, ਕਿਉਂ ਕਿਸਾਨਾਂ ਦੀਆਂ ਜਾਨਾਂ ਲੈਣਾ। ਪਰ ਮੈਂ ਕਹਿੰਦਾ ਉੱਥੇ ਅਸੀਂ ਗਲਤ ਸੀ। ਜਿਹੜਾ ਕਦੇ ਸੋਚਦਾ ਨਹੀਂ ਆ, ਪਹਿਲਾਂ ਤਾਂ ਜੀਵ ਜੰਤੂ ਕੁਦਰਤ ਦੇ ਨਾਲ ਖਿਲਵਾੜ ਕੀਤਾ ਜਾਂਦਾ ਸੀ ਅੱਗਾਂ ਲਾ ਕੇ, ਤੇ ਅੱਜ ਇਨਸਾਨਾਂ ਦੀਆਂ ਜਾਨਾਂ ਤੱਕ ਲਿੱਤੀਆਂ ਜਾ ਰਹੀਆਂ। ਜੇ ਕਿਸੇ ਲੀਡਰ ਨੇ ਜਾਂ ਕਿਸੇ ਅਧਿਕਾਰੀ ਨੇ ਇਹਨਾਂ ਤੇ ਪਰਚਾ ਕਰਤਾ ਜਾਂ ਜੁਰਮਾਨਾ ਲਾਤਾ, ਫੇਰ ਉਹ ਅਧਿਕਾਰੀ ਨੂੰ ਘੇਰ ਲੈਣਗੇ ਜਾਂ ਮੰਤਰੀਆਂ ਨੂੰ ਘੇਰ ਲੈਣਗੇ, ਫੇਰ ਕਹਿਣਗੇ ਕਿਸਾਨਾਂ ਦੇ ਨਾਲ ਧੱਕਾ ਹੋ ਰਿਹਾ। ਆ ਇਨਸਾਨਾਂ ਨਾਲ ਕੋਈ ਧੱਕਾ ਨਹੀਂ ਹੋ ਰਿਹਾ। ਆ ਜਿਹੜੇ ਬੰਦੇ ਹਰੇਕ ਵਾਰੀ ਹਰ ਰੋਜ਼ ਨਵੀਂ ਤੋਂ ਨਵੀਂ ਖਬਰ ਸੁਣੀਦੀ ਆ ਕਿ ਅੱਗ ਦੇ ਵਿੱਚ ਮੋਟਰਸਾਈਕਲ ਡਿੱਗ ਪਿਆ ਤੇ ਮੋਟਰਸਾਈਕਲ ਵੀ ਮੱਚ ਗਿਆ ਤੇ ਨਾਲ ਇਨਸਾਨ ਵੀ ਮੱਚ ਗਿਆ। ਪਰ ਨਹੀਂ, ਮੈਂ ਕਹਿੰਦਾ ਤੁਹਾਨੂੰ ਫਰਕ ਹੀ ਕੋਈ ਨਹੀਂ, ਜਿਹੜਾ ਮਰਜ਼ੀ ਮਰੇ। ਇੱਕ ਗੱਲ ਮੈਂ ਕਹਿ ਦਿੰਦਾ, ਪਹਿਲਾਂ ਤਾਂ ਜਦੋਂ ਆਪਣੇ ਘਰ ਦਾ ਜੀ ਜਾਂਦਾ ਨਾ ਐਵੇਂ ਦੇ ਕੰਮ 'ਚ, ਅਕਲ ਉਦੋਂ ਆਉਂਦੀ ਆ। ਤੁਹਾਨੂੰ ਕਦੋਂ ਅਕਲ ਆਊਗੀ? ਉਹ ਵੀ ਕੋਈ ਕਿਸਾਨ ਹੈ, ਜਿਹੜੀ ਉੱਤੇ ਵੀਡੀਓ ਚੱਲਦੀ ਪਈ, ਇਹ ਵੀ ਕੋਈ ਕਿਸਾਨ ਹੈ, ਇਹ ਵੀ ਕਿਸੇ ਦਾ ਜੀ ਹੈ, ਇਹ ਵੀ ਕੋਈ ਜੱਟ ਜਾਤ ਦਾ ਹੋਊਗਾ, ਕਿਸੇ ਵੀ ਜਾਤ ਦਾ ਹੋ ਸਕਦਾ ਯਾਰ, ਹਿੰਦੂਆਂ ਦਾ ਹੋ ਸਕਦਾ, ਪਰ ਇਨਸਾਨ ਤਾਂ ਇਨਸਾਨ ਹੈ ਨਾ। ਜੇ ਅੱਜ ਹੀ ਆਪਾਂ ਇਹਨਾਂ ਨਾਲ ਨਾ ਖੜੇ ਤੇ ਬਾਅਦ ਵਿੱਚ ਤਾਂ ਇਹ ਹਿਸਾਬ ਲਾ ਲਓ, ਜਦੋਂ ਆਪਣੇ ਤੇ ਬੀਤੂਗੀ ਨਾ, ਇਹ ਤੋਂ ਬਾਅਦ ਅੱਖਾਂ 'ਚ ਘਸੁੰਨ ਦੇ ਦੇ ਕੇ ਰੋਵੋਗੇ, ਉਦੋਂ ਤੁਸੀਂ ਕਹਿਣਾ ਯਾਰ ਮੈਂ ਗਲਤ ਸੀ ਉੱਥੇ। ਤੇ ਮੇਰੀ ਬੇਨਤੀ ਆ ਪਹਿਲਾਂ ਤਾਂ ਲੀਡਰਾਂ ਨੂੰ ਖਾਸ ਕਰਕੇ, ਕਿਉਂਕਿ ਮੈਨੂੰ ਵੀ ਪਤਾ ਹੈ ਹੋਣਾ ਕੁਛ ਨਹੀਂ। ਆ ਜਿਹੜੇ ਤਿੰਨ ਜੀ ਮਰੇ ਆ ਨਾ, ਹੋਣਾ ਕੁਛ ਨਹੀਂ, ਕੋਈ ਇਨਸਾਫ ਨਹੀਂ ਮਿਲਣਾ। ਇੱਥੇ ਕੋਈ ਨਾ ਕੋਈ ਸ਼ਹਿਰ ਦਾ ਐਮਐਲਏ ਜਾਂ ਕੋਈ ਵੀ ਬੰਦਾ ਵਿੱਚ ਆਊਗਾ, ਇਹਨਾਂ ਦਾ ਸਮਝੌਤਾ ਕਰਾ ਕੇ ਉਹ ਜਾਣਗੇ। ਕੋਈ ਦੋ ਚਾਰ ਲੱਖ ਪੰਜ ਲੱਖ, ਆ ਇਨਸਾਨ ਦੀ ਕਦਰ ਦੋ ਚਾਰ ਲੱਖ ਪੰਜ ਲੱਖ ਦੀ ਕਦਰ ਪੈਣੀ ਆ। ਆ ਜਿਹੜੇ ਸਰਕਾਰਾਂ ਦੇ ਆ ਲੀਡਰਾਂ ਦੇ ਚਮਚੇ, ਜਿਨ੍ਹਾਂ ਨੇ ਰਾਜੀਨਾਮਾ ਪਹਿਲੇ ਨੰਬਰ ਤੇ ਕਰਵਾਉਣਾ, ਕਿਉਂਕਿ ਵਿੱਚੋਂ ਤਾਂ ਅੱਧੇ ਪੈਸੇ ਤਾਂ ਇਹਨਾਂ ਲੀਡਰਾਂ ਨੇ ਖਾ ਲੈਣੇ ਆ, ਤੇ ਉੱਤੋਂ ਸਮਝੌਤਾ ਕਰਾਉਣ ਵਾਲੇ ਚਮਚੇ ਜਿਹੜੇ ਮੈਂ ਕਹਿ ਸਕਦਾ ਵਾਂ, ਪਰ ਇਹਨਾਂ ਨੇ ਕਿਸੇ ਤੇ ਪਰਚਾ ਨਹੀਂ ਹੋਣ ਦੇਣਾ। ਮੇਰੇ ਮੁਤਾਬਕ ਵੀਡੀਓ ਨੂੰ ਦੱਬ ਕੇ ਪਹਿਲਾਂ ਸ਼ੇਅਰ ਕਰ ਦਿਓ, ਤੇ ਆ ਜਿਨ੍ਹਾਂ ਦੀ ਪੈਲੀ ਦੇ ਵਿੱਚ ਅੱਗ ਲੱਗੀ ਆ, ਇਹਨਾਂ ਤੇ ਪਰਚੇ ਵੀ ਜ਼ਰੂਰ ਹੋਣੇ ਚਾਹੀਦੇ ਆ, ਕਾਰਵਾਈ ਹੋਣੀ ਚਾਹੀਦੀ ਆ ਪੂਰੀ। ਤੇ ਬੇਨਤੀ ਆ ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।